ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਆਪਣੇ ਕਿਸੇ ਦੁੱਖ ਤਕਲੀਫ ਦੇ ਕਾਰਨ ਪਰੇਸ਼ਾਨ ਹਨ। ਉਹਨਾਂ ਦੀ ਕੋਈ ਇੱਛਾ ਅਧੂਰੀ ਹੈ ਜੋ ਪੂਰੀ ਨਹੀਂ ਹੋ ਰਹੀ, ਜਿਹੜੇ ਕਿਸੇ ਵੀ ਚੀਜ਼ ਨੂੰ ਹਾਸਲ ਨਹੀਂ ਕਰ ਪਾ ਰਹੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਤੁਹਾਨੂੰ ਕੋਈ ਵੀ ਦੁੱਖ ਹੋਵੇ ਤਾਂ ਅੱਜ ਤੁਹਾਨੂੰ 4 ਅੱਖਰਾਂ ਦਾ ਸ਼ਕਤੀਸ਼ਾਲੀ ਸ਼ਬਦ ਦੱਸਣ ਜਾ ਰਹੇ ਹਾਂ, ਜੋ ਮੇਰੀਆਂ ਭੈਣਾਂ ਅੰਮ੍ਰਿਤ ਵੇਲੇ ਦੀ ਚਾਹ ਬਣਾਉਣ ਲੱਗਿਆਂ ਇਸ ਸ਼ਬਦ ਦਾ ਜਾਪ ਕਰ ਲੈਣ ਤਾਂ ਇਹ ਸ਼ਕਤੀਸ਼ਾਲੀ ਸ਼ਬਦ ਤੁਹਾਡੀ ਜ਼ੁਬਾਨ 'ਤੇ ਆਉਂਦਿਆਂ ਸਾਰ ਹੀ ਅਸਰ ਕਰੇਗਾ, ਤੁਹਾਡੀ ਹਰ ਨਿਰਾਸ਼ਾ ਦੂਰ ਕਰੇਗਾ। ਇਹ ਤੁਸੀਂ ਅਜਮਾ ਕੇ ਦੇਖ ਲੈਣਾ। ਇਸ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ। ਸੰਗਤ ਜੀ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਖੁਸ਼ ਹੋਣਾ, ਚਿੰਤਾ ਮੁਕਤ ਰਹਿਣਾ, ਇਹ ਸਭ ਸਾਡੇ ਆਪਣੇ ਹੱਥ ਵੱਸ ਦੇ ਵਿੱਚ ਹੈ। ਅਸੀਂ ਚਾਹੀਏ ਤਾਂ ਅਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖ ਸਕਦੇ ਹਾਂ, ਆਪਣੇ ਆਪ ਨੂੰ ਨਿਰਾਸ਼ਾ ਦੇ ਵਿੱਚੋਂ ਕੱਢ ਸਕਦੇ ਹਾਂ। ਇਸ ਲਈ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਜੁਗਤ ਤੇ ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗੀ। ਸੰਗਤ ਜੀ, ਕਹਿੰਦੇ ਹਨ ਕਿ ਨਾਨਕਸਰ ਦੇ ਨੇੜੇ ਇੱਕ ਮਸਜਿਦ ਸੀ। ਉਸ ਮਸਜਿਦ ਦੇ ਵਿੱਚ ਇੱਕ ਮੌਲਵੀ ਰਹਿੰਦਾ ਸੀ। ਉਹ ਮੌਲਵੀ ਕੁਰਾਨ ਸ਼ਰੀਫ ਦਾ ਪਾਠ ਬਹੁਤ ਕਰਦਾ ਸੀ, ਇਸ ਲਈ ਉਸਨੂੰ ਸਾਰਾ ਹੀ ਪਾਠ ਕੰਠ ਸੀ। ਗ੍ਰੰਥ ਉਸਦੇ ਜ਼ੁਬਾਨੀ ਯਾਦ ਸੀ। ਇਸ ਮੌਲਵੀ ਦੇ ਅੰਦਰ ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋ ਗਿਆ, ਜਿਸ ਕਰਕੇ ਉਹ ਸਾਰਿਆਂ ਤੋਂ ਕੋਈ ਨਾ ਕੋਈ ਜੁਗਤ ਪੁੱਛਦਾ। ਇਸੇ ਹੀ ਤਰ੍ਹਾਂ ਕਿਸੇ ਨੇ ਉਸ ਨੂੰ ਦੱਸਿਆ ਕਿ ਫਲਾਣੇ ਫਲਾਣੇ ਸ਼ਹਿਰ ਦੇ ਵਿੱਚ ਇੱਕ ਮਹਾਂਪੁਰਖਾਂ ਦੀ ਟੋਲੀ ਆਈ ਹੋਈ ਹੈ, ਚਾਲੀਸਾ ਕਟਵਾਉਂਦੀ ਹੈ ਤੇ 40 ਸਾਲ ਕੱਟਣ ਦੇ ਨਾਲ ਆਖਦੇ ਹਨ ਕਿ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ। ਮੌਲਵੀ ਨੂੰ ਪਤਾ ਲੱਗਦਾ ਹੈ ਤੇ ਉਹ ਉਸ ਜਗ੍ਹਾ 'ਤੇ ਪਹੁੰਚ ਜਾਂਦਾ ਹੈ ਜਿੱਥੇ ਇਹ 40 ਸਾਲ ਕਟਵਾਇਆ ਜਾਂਦਾ ਸੀ। ਉੱਥੇ ਜਾ ਕੇ ਉਸਨੂੰ ਪਤਾ ਲੱਗਾ ਕਿ 40 ਸਾਲ ਜੇ ਕਰਨਾ ਹੈ ਤਾਂ 40 ਦਿਨ ਭੋਰੇ ਦੇ ਅੰਦਰ ਰਹਿਣਾ ਪਵੇਗਾ, ਬਾਹਰੋਂ ਤਾਲਾ ਲਗਾ ਦਿੱਤਾ ਜਾਵੇਗਾ, ਅੰਦਰ 40 ਜੌਂ ਤੇ ਇੱਕ ਗੜਵਾ ਪਾਣੀ ਦਾ ਲੈ ਕੇ ਜਾਣਾ ਹੈ। 40 ਦਿਨਾਂ ਦੇ ਵਿੱਚ ਇੱਕ ਦਿਨ ਵਿੱਚ ਬਸ ਇੱਕ ਜੌਂ ਤੇ ਇੱਕ ਘੁੱਟ ਪਾਣੀ ਦਾ ਹੀ ਪੀਣਾ ਹੈ। ਇਹ ਗੱਲ ਪਹਿਲਾਂ ਹੀ ਲਿਖਵਾ ਦਿੱਤੀ ਜਾਂਦੀ ਸੀ ਕਿ ਜੋ ਵੀ ਭੋਰੇ ਦੇ ਅੰਦਰ 40 ਸਾਲ ਕੱਟਣ ਜਾਂਦਾ ਹੈ, ਉਹ ਜੇਕਰ ਉਸਦੀ ਉੱਥੇ ਮੌਤ ਹੋ ਜਾਂਦੀ ਹੈ, ਆਪਣੀ ਮੌਤ ਦਾ ਜ਼ਿੰਮੇਵਾਰ ਉਹ ਆਪ ਹੋਵੇਗਾ। ਮੌਲਵੀ ਇਹ ਸਭ ਕਰਨ ਦੇ ਲਈ ਰਾਜ਼ੀ ਹੋ ਗਿਆ। ਇੱਕ ਦੋ ਦਿਨ ਉਸਨੇ ਆਪਣੀ ਕਿਰਿਆ ਨੂੰ ਠੀਕ ਕੀਤਾ ਤੇ ਫਿਰ 40 ਜੌਂ ਦੇ ਦਾਣੇ ਤੇ ਪਾਣੀ ਦਾ ਗੜਵਾ ਲੈ ਕੇ ਭੋਰੇ ਦੇ ਅੰਦਰ ਚਲਾ ਗਿਆ। ਅੰਦਰ ਹਜੇ ਪੌੜੀਆਂ ਉਤਰਿਆ ਹੀ ਸੀ ਕਿ ਬਾਹਰੋਂ ਤਾਲਾ ਲਗਾ ਦਿੱਤਾ ਗਿਆ। ਉਸਨੇ ਜਦੋਂ ਅੰਦਰ ਹਨੇਰਾ ਦੇਖਿਆ, ਉਸਦੇ ਸਾਹ ਔਖੇ ਹੋਣ ਲੱਗੇ। ਉਹ ਡੋਲ ਗਿਆ ਤੇ ਉਹ ਉੱਚੀ ਉੱਚੀ ਰੋਣ ਲੱਗਾ। ਮੌਲਵੀ ਨੂੰ ਲੱਗ ਹੀ ਰਿਹਾ ਸੀ ਕਿ ਇਹ ਉਸਦੇ ਆਖਰੀ ਪਲ ਹਨ। ਉਹ ਆਪਣੀ ਜ਼ਿੰਦਗੀ ਦੀ ਭੀਖ ਮੰਗ ਰਿਹਾ ਸੀ। ਹਜੇ ਉਹ ਰੋ ਹੀ ਰਿਹਾ ਸੀ ਕਿ ਘੁੱਪ ਹਨੇਰੇ ਦੇ ਵਿੱਚ ਇੱਕਦਮ ਪ੍ਰਕਾਸ਼ ਹੋਇਆ। ਚਿੱਟੇ ਕੱਪੜੇ ਪਾਏ ਹੋਏ ਇੱਕ ਬਿਰਧ ਬਾਬੇ ਦੀ ਆਵਾਜ਼ ਆਈ ਕਿ ਮੌਲਵੀ, ਕੀ ਹੋਇਆ, ਕਿਉਂ ਰੋ ਰਿਹਾ ਹੈ? ਮੌਲਵੀ ਉਦਾਸ ਹੋ ਕੇ ਕਹਿੰਦਾ, ਮੈਂ ਤਾਂ ਰੱਬ ਨੂੰ ਮਿਲਣ ਦੇ ਵਾਸਤੇ ਇੱਥੇ ਆਇਆ ਹਾਂ, ਪਰ ਹੁਣ ਤਾਂ ਮੈਂ 40 ਦਿਨ ਇੱਥੋਂ ਬਾਹਰ ਵੀ ਨਹੀਂ ਜਾ ਸਕਦਾ। ਮੈਨੂੰ ਤਾਂ ਲੱਗਦਾ ਹੈ ਮੇਰੀ ਇੱਥੇ ਹੀ ਜਾਨ ਨਿਕਲ ਜਾਣੀ ਹੈ। ਤਾਂ ਅੱਗੋਂ ਬਾਬਾ ਜੀ ਨੇ ਕਿਹਾ, ਤੂੰ ਜਗਰਾਵੀਂ ਚਲਾ ਜਾ, ਉੱਥੇ ਜਾ ਕੇ ਉੱਥੇ 6 ਫੁੱਟ ਰੱਬ ਧਰਤੀ 'ਤੇ ਉਤਰਿਆ ਹੈ, ਤੈਨੂੰ ਤੇਰੇ ਸਵਾਲਾਂ ਦੇ ਸਾਰੇ ਜਵਾਬ ਮਿਲ ਜਾਣਗੇ, ਤੇਰੇ ਮਸਲਿਆਂ ਦੇ ਹੱਲ ਉੱਥੇ ਮਿਲਣਗੇ। ਇਹ ਕਹਿ ਕੇ ਬਿਰਧ ਬਾਬਾ ਅਲੋਪ ਹੋ ਗਿਆ। ਮੌਲਵੀ ਨੇ ਹਿੰਮਤ ਕੀਤੀ ਤੇ ਵਾਪਸ ਪੌੜੀਆਂ ਚੜ੍ਹਿਆ। ਉਸ ਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਬਾਹਰੋਂ ਦਰਵਾਜ਼ਾ ਖੋਲ੍ਹ ਦਿੱਤਾ ਹੋਵੇ। ਜਦੋਂ ਮੌਲਵੀ ਬਾਹਰ ਨਿਕਲਿਆ ਤਾਂ ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗਾ ਅਤੇ ਸ਼ੁਕਰ ਕਰਦਾ ਕਰਦਾ ਸਿੱਧਾ ਹੀ ਉੱਥੇ ਜਗਰਾਵਾਂ ਦੇ ਵੱਲ ਨੂੰ ਤੁਰ ਪਿਆ। ਉੱਥੇ ਸੰਗਤਾਂ ਦੇ ਨਾਲ ਪਹੁੰਚ ਕੇ ਜਦੋਂ ਉਸਨੇ ਬਾਬਾ ਜੀ ਦੇ ਦਰਸ਼ਨ ਕੀਤੇ ਤਾਂ ਉਹ ਹੈਰਾਨ ਰਹਿ ਗਿਆ ਕਿ ਇਹ ਤਾਂ ਉਹੀ ਬਿਰਧ ਬਾਬਾ ਜੀ ਹਨ ਜਿਸ ਨੇ ਉਸ ਨੂੰ ਦਰਸ਼ਨ ਦਿੱਤੇ ਸਨ, ਭੋਰੇ ਦੇ ਵਿੱਚੋਂ ਬਾਹਰ ਕੱਢਿਆ ਸੀ। ਉਸਨੇ ਅਗਾਂਹ ਹੋ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਭਾਈ ਕਿਵੇਂ ਆਇਆ ਹੈ? ਹੁਣ ਉਹ ਮੌਲਵੀ ਵੈਰਾਗ ਦੇ ਵਿੱਚ ਕਹਿਣ ਲੱਗਾ ਕਿ ਬਾਬਾ ਜੀ, ਮੌਤ ਦੇ ਮੂੰਹ ਦੇ ਵਿੱਚੋਂ ਬਚਾਉਣ ਵਾਲਾ ਵੀ ਤੂੰ, ਮੈਨੂੰ ਇਹ ਰਸਤਾ ਦਿਖਾਉਣ ਵਾਲਾ ਵੀ ਤੂੰ, ਇੱਥੋਂ ਤੱਕ ਪਹੁੰਚਾਉਣ ਵਾਲਾ ਵੀ ਤੂੰ। ਤਾਂ ਬਾਬਾ ਜੀ ਮੁਸਕਰਾਉਣ ਲੱਗੇ ਤੇ ਮੌਲਵੀ ਜੀ ਨੂੰ ਕਹਿਣ ਲੱਗੇ, ਮੌਲਵੀ ਤੂੰ ਕੀ ਕਰਦਾ ਏਂ? ਮੌਲਵੀ ਕਹਿਣ ਲੱਗਾ, ਜੀ ਮੈਂ ਕੁਰਾਨ ਪੜ੍ਹ ਲੈਂਦਾ ਹਾਂ। ਬਾਬਾ ਜੀ ਕਹਿਣ ਲੱਗੇ, ਤੂੰ ਸਾਨੂੰ ਵੀ ਪੜ੍ਹ ਕੇ ਸੁਣਾ। ਬਾਬਾ ਜੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮੌਲਵੀ ਤੋਂ ਕੁਰਾਨ ਸੁਣਨ ਲੱਗ ਪਏ ਤੇ ਜਦੋਂ ਮੌਲਵੀ ਕੁਰਾਨ ਪੜ੍ਹਦੇ ਨੂੰ ਬਾਬਾ ਜੀ ਨੇ ਉਹਨੂੰ ਵਿੱਚੇ ਹੀ ਰੋਕ ਦਿੱਤਾ ਕਿ ਮੌਲਵੀ ਤੂੰ ਇਹ ਪੰਕਤੀ ਠੀਕ ਨਹੀਂ ਪੜ੍ਹੀ। ਮੌਲਵੀ ਕਹਿੰਦਾ ਕਿ ਨਹੀਂ ਬਾਬਾ ਜੀ, ਮੈਂ ਬਿਲਕੁਲ ਠੀਕ ਪੜ੍ਹ ਰਿਹਾ ਹਾਂ। ਤਾਂ ਬਾਬਾ ਜੀ ਆਪ ਉਸ ਪੰਕਤੀ ਨੂੰ ਪੜ੍ਹ ਕੇ ਮੌਲਵੀ ਨੂੰ ਸੁਣਾਈ ਤੇ ਉਸਦੇ ਅਰਥ ਵੀ ਕੀਤੇ। ਬਾਬਾ ਜੀ ਦੀ ਰਸਨਾ ਤੋਂ ਕੁਰਾਨ ਦਾ ਪਾਠ ਸੁਣ ਕੇ ਮੌਲਵੀ ਹੈਰਾਨ ਹੋ ਗਿਆ ਤੇ ਉਹ ਸਮਝ ਗਿਆ ਸੀ ਕਿ ਇਹ ਬਾਬਾ ਜੀ ਤਾਂ ਆਪ ਖੁਦਾ ਦਾ ਰੂਪ ਹਨ ਜੋ ਧਰਤੀ ਤੇ ਆਏ ਹਨ। ਬਾਬਾ ਨੰਦ ਸਿੰਘ ਜੀ ਦੇ ਪੈਰੀਂ ਪੈ ਗਿਆ ਉਹ ਤੇ ਰੋ ਰੋ ਕੇ ਕਹਿਣ ਲੱਗਾ, ਬਾਬਾ ਜੀ ਮੈਨੂੰ ਬਖਸ਼ ਲਓ, ਮੇਰੀ ਜ਼ਿੰਦਗੀ ਸਵਾਰ ਦਿਓ। ਬਾਬਾ ਜੀ ਮਿਹਰ ਦੇ ਘਰ ਦੇ ਵਿੱਚ ਆ ਗਏ ਤੇ ਕਹਿਣ ਲੱਗੇ, ਮੌਲਵੀ ਤੂੰ ਮੁਸਲਿਮ ਹੈ, ਪਰ ਤੂੰ sukhmani sahib ਜੀ ਦੀ ਪੋਥੀ ਲੈ ਕੇ ਰੋਜ਼ sukhmani sahib ਜੀ ਦਾ ਪਾਠ ਕਰਿਆ ਕਰ। ਮੌਲਵੀ ਅੱਗੋਂ ਕਹਿਣ ਲੱਗਾ, ਬਾਬਾ ਜੀ ਤੁਸੀਂ ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿਓ। ਬਾਬਾ ਜੀ ਨੇ ਕਿਹਾ, ਨਹੀਂ ਮੌਲਵੀ, ਤੂੰ ਮੁਸਲਿਮ ਧਰਮ ਦੇ ਵਿੱਚ ਰਹਿ ਕੇ ਹੀ ਸੱਚ ਦਾ ਪ੍ਰਚਾਰ ਕਰਿਆ ਕਰ। ਮੌਲਵੀ ਨੇ ਸਤ ਬਚਨ ਕਿਹਾ ਤੇ ਉੱਥੋਂ ਘਰ ਚਲਾ ਗਿਆ ਤੇ ਮੌਲਵੀ ਹਿੱਲਿਆ ਗਿਆ ਤੇ ਉਸਨੇ ਰੋਜ਼ ਹੀ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਆਉਣਾ ਤੇ ਨਿਤਨੇਮ ਕਰਨਾ। ਹੁਣ ਤਾਂ ਮੌਲਵੀ 5 ਪਾਠ sukhmani sahib ਜੀ ਦੇ ਕਰਨ ਲੱਗਾ ਤੇ ਸਿੰਘਾਂ ਨੂੰ ਫਤਿਹ ਬੁਲਾਉਂਦਾ, ਨਿਤਨੇਮ ਕਰਦਾ, ਬਾਬਾ ਜੀ ਦੇ ਦਰਸ਼ਨ ਕਰਦਾ। ਇਹ ਸਭ ਕੁਝ ਦੇਖ ਕੇ ਮੁਸਲਿਮ ਭਾਈਚਾਰੇ ਨੂੰ ਚੰਗਾ ਨਾ ਲੱਗਾ ਤੇ ਉਹਨਾਂ ਨੇ ਮੌਲਵੀ ਦੇ ਅੱਗੇ ਇੱਕ ਕੰਡੀਸ਼ਨ ਰੱਖ ਦਿੱਤੀ ਕਿ ਜਾਂ ਤੂੰ ਮਸਜਿਦ ਛੱਡ ਦੇ ਜਾਂ ਫਿਰ ਬਾਬਾ ਜੀ ਦੇ ਕੋਲ ਜਾਣਾ ਛੱਡ ਦੇ। ਮੌਲਵੀ ਨੇ ਇਹਨਾਂ ਦੋਹਾਂ ਦੇ ਵਿੱਚੋਂ ਮਸਜਿਦ ਨੂੰ ਛੱਡਣਾ ਸਹੀ ਸਮਝਿਆ ਤੇ ਖੁਦ ਕਿਰਾਏ ਦੇ ਘਰ ਦੇ ਵਿੱਚ ਜਾ ਕੇ ਰਹਿਣ ਲੱਗਾ। ਪਰ ਉਸਨੇ ਬਾਬਾ ਜੀ ਨੂੰ ਨਾ ਛੱਡਿਆ ਤੇ ਨਾ ਹੀ sukhmani sahib ਜੀ ਦਾ ਪਾਠ ਛੱਡਿਆ। ਹੁਣ ਤਾਂ ਮੌਲਵੀ ਦਿਨੋਂ ਦਿਨ ਆਪਣਾ ਨੇਮ ਹੋਰ ਵਧਾਉਣ ਲੱਗ ਪਿਆ। ਮੌਲਵੀ ਨੂੰ ਇਸ ਤਰ੍ਹਾਂ ਦੇਖ ਕੇ ਮੁਸਲਿਮ ਭਾਈਚਾਰੇ ਨੂੰ ਫਿਰ ਵੀ ਚੰਗਾ ਨਾ ਲੱਗਾ। ਉਹਨਾਂ ਨੇ ਮਸਜਿਦ ਦੇ ਵਿੱਚੋਂ ਕੱਢਣ ਤੋਂ ਬਾਅਦ ਵੀ ਮੌਲਵੀ ਨੂੰ ਇਕੱਠੇ ਹੋ ਕੇ ਮਾਰਨ ਦਾ ਸੋਚਿਆ ਕਿ ਇਸ 'ਤੇ ਹਮਲਾ ਕੀਤਾ ਜਾਵੇ। ਤਾਂ ਉਹ ਇੱਕ ਦਿਨ ਜਦੋਂ ਬਾਬਾ ਜੀ ਦੇ ਕੋਲ ਦਰਸ਼ਨਾਂ ਦੇ ਲਈ ਗਿਆ ਤਾਂ ਇੱਧਰ ਇਹ ਰਸਤੇ ਦੇ ਵਿੱਚ ਕੁਝ ਮੁਸਲਿਮ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਬੈਠ ਗਏ ਤੇ ਇਹਨਾਂ ਨੇ ਕੋਲ ਡਾਂਗਾ ਸੋਟੇ ਕਿਰਪਾਨਾਂ ਰੱਖ ਲਈਆਂ ਕਿ ਅੱਜ ਤਾਂ ਮੌਲਵੀ ਨੂੰ ਮਾਰ ਹੀ ਦੇਣਾ ਹੈ। ਮੌਲਵੀ ਬਾਬਾ ਜੀ ਦੇ ਬਚਨ ਸੁਣਨ ਤੋਂ ਬਾਅਦ ਜਦੋਂ ਘਰ ਨੂੰ ਆਉਣ ਲੱਗਾ ਤਾਂ ਬਾਬਾ ਜੀ ਨੇ ਮੌਲਵੀ ਨੂੰ ਉੱਥੇ ਹੀ ਰੋਕ ਲਿਆ, ਅੱਜ ਰਾਤ ਤੂੰ ਇੱਥੇ ਹੀ ਰਹਿ। ਜਦੋਂ ਅੱਧੀ ਰਾਤ ਹੋਈ ਤਾਂ ਬਾਬਾ ਜੀ ਨੇ ਮੌਲਵੀ ਨੂੰ ਆਵਾਜ਼ ਮਾਰੀ ਕਿ ਮੌਲਵੀ ਉੱਠ ਤੇ ਘਰ ਨੂੰ ਜਾ, ਜਿਹੜਾ ਕੰਮ ਫਿਰ ਕਿਸੇ ਦਿਨ ਹੋਣਾ ਹੈ ਉਹ ਅੱਜ ਹੀ ਹੋ ਜਾਵੇ ਤਾਂ ਚੰਗਾ ਹੈ। ਮੌਲਵੀ ਉੱਠ ਕੇ ਜਦੋਂ ਤੁਰਿਆ ਤੇ ਘਰ ਦੇ ਲਈ ਰਸਤੇ ਦੇ ਵਿੱਚ ਆਇਆ ਤੇ ਪੈਰਾਂ ਦੀ ਆਵਾਜ਼ ਸੁਣ ਕੇ ਉਹ ਜਿਹੜੀਆਂ ਝਾੜੀਆਂ ਦੇ ਓਹਲੇ ਮੁਸਲਿਮ ਲੋਕ ਲੁਕੇ ਹੋਏ ਸਨ ਇੱਕਦਮ ਨਿਕਲ ਆਏ।
ਜਦੋਂ ਉਹਨਾਂ ਨੇ ਮੌਲਵੀ ਨੂੰ ਮਾਰਨ ਲਈ ਡਾਂਗਾਂ ਸੋਟੇ ਚੁੱਕੇ ਤਾਂ ਇੱਕ ਗਰਜਦੀ ਹੋਈ ਆਵਾਜ਼ ਆਈ ਕਿ ਖਬਰਦਾਰ, ਜੇ ਕਿਸੇ ਨੇ ਵੀ ਇਸ ਨੂੰ ਕੁਝ ਕਿਹਾ ਤਾਂ ਇਸ ਨੂੰ ਇਕੱਲਿਆਂ ਨਾ ਸਮਝੋ। ਇਸ ਤਰ੍ਹਾਂ ਦੀ ਜਦੋਂ ਆਵਾਜ਼ ਆਈ ਤਾਂ ਉਹ ਡਰ ਗਏ, ਕਿਉਂਕਿ ਆਵਾਜ਼ ਬਹੁਤ ਹੀ ਗਰਜਦੀ ਆਵਾਜ਼ ਸੀ। ਇੱਕਦਮ ਸੁਣ ਕੇ ਉਹ ਸਾਰੇ ਉੱਥੋਂ ਭੱਜ ਗਏ ਤੇ ਮੌਲਵੀ ਸਹੀ ਸਲਾਮਤ ਘਰ ਨੂੰ ਚਲਾ ਗਿਆ। ਅਗਲੇ ਦਿਨ ਜਦੋਂ ਮੌਲਵੀ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਆਇਆ ਤਾਂ ਬਾਬਾ ਜੀ ਉਸ ਨੂੰ ਪੁੱਛਣ ਲੱਗੇ ਕਿ ਮੌਲਵੀ, ਰਾਤ ਫਿਰ ਕੀ ਹੋਇਆ? ਤਾਂ ਮੌਲਵੀ ਸਭ ਕੁਝ ਸਮਝ ਗਿਆ ਕਿ ਮੌਲਵੀ ਨੇ ਆਖਿਆ ਕਿ ਬਾਬਾ ਜੀ, ਤੁਸੀਂ ਹੋ ਜਿਹੜੇ ਮੇਰੀ ਜਾਨ ਬਚਾਉਣ ਵਾਲੇ ਹੋ। ਹੁਣ ਉਸ ਨੂੰ ਹੋਰ ਵਿਸ਼ਵਾਸ ਬਾਬਾ ਜੀ ਤੇ ਪੱਕਾ ਹੋ ਗਿਆ ਕਿ ਹੁਣ ਮੇਰੀ ਰੱਖਿਆ ਇਹ ਆਪ ਕਰਦੇ ਨੇ। ਉਸ ਤੋਂ ਬਾਅਦ ਮੌਲਵੀ ਨੇ ਆਪਣਾ ਨੇਮ ਵਧਾਇਆ ਤੇ ਹੁਣ ਮੌਲਵੀ 8 ਮਾਲਾ ਸ਼ੁਕਰਾਨੇ ਵਜੋਂ ਮੂਲ ਮੰਤਰ ਜੀ ਦਾ ਜਾਪ ਵੀ ਕਰਨ ਲੱਗ ਪਿਆ ਤੇ ਉਸ ਦਾ ਨਿਤਨੇਮ ਪੱਕਾ ਹੋ ਗਿਆ। ਉਸਨੇ ਕੁਰਾਨ ਸ਼ਰੀਫ ਦਾ ਪਾਠ ਵੀ ਕਰਨਾ ਤੇ ਸਾਧ ਸੰਗਤ, ਇੰਨੀ ਤਾਕਤ ਹੈ ਨਾਮ ਦੇ ਵਿੱਚ, ਬਾਣੀ ਦੇ ਵਿੱਚ, ਸਿਮਰਨ ਵਿੱਚ। ਇਸ ਲਈ ਸੰਗਤ ਜੀ, ਵੀਡੀਓ ਦੇ ਸ਼ੁਰੂ ਦੇ ਵਿੱਚ 4 ਅੱਖਰਾਂ ਦਾ ਸ਼ਬਦ ਦਾ ਜਾਪ ਜਿਹੜਾ ਕਰਨ ਲਈ ਕਿਹਾ ਗਿਆ ਹੈ, ਉਹ ਸ਼ਬਦ ਹੈ ਸ਼ੁਕਰਾਨਾ। ਸਾਨੂੰ ਸਾਡੇ ਪਰਮ ਪਿਤਾ ਪਰਮਾਤਮਾ ਨੇ ਅਨੇਕਾਂ ਹੀ ਦਾਤਾਂ ਦਿੱਤੀਆਂ ਨੇ। ਇਸ ਲਈ ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਹਰੇਕ ਚੀਜ਼ ਦੇ ਲਈ, ਖਾਣ ਪੀਣ ਲੱਗਿਆਂ, ਬਣਾਉਣ ਲੱਗਿਆਂ, ਖਾਸ ਕਰਕੇ ਮੇਰੀਆਂ ਭੈਣਾਂ ਅੰਮ੍ਰਿਤ ਵੇਲੇ ਜਦੋਂ ਉੱਠਦੀਆਂ ਨੇ, ਚਾਹ ਬਣਾਉਂਦੀਆਂ ਨੇ, ਉਸ ਵਕਤ ਮੂਲ ਮੰਤਰ ਜੀ ਦਾ ਜਾਪ ਕਰਕੇ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਿਆ ਕਰੋ। ਫਿਰ ਦੇਖਣਾ ਤੁਹਾਡੀ ਕਿਸਮਤ ਕਿਸ ਤਰ੍ਹਾਂ ਚਮਕਦੀ ਹੈ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ, ਕਿਉਂਕਿ ਇਹਨਾਂ ਤੋਂ ਸ਼ੁਰੂ ਹੁੰਦਾ ਹੈ ਤੁਹਾਡੇ ਸਾਰੇ ਕਾਰਜ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਹਨ ਕਿ ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤ ਸ਼ੁਕਰਾਨਾ ਜੋ ਕਰਦਾ ਹੈ, ਉਸ ਨੂੰ ਉਹਨਾਂ ਦਾਤਾਂ ਦੀ ਕਦਰ ਹੈ ਤਾਂ ਉਹ ਆਪਣੀਆਂ ਝੋਲੀਆਂ ਦੇ ਵਿੱਚ ਹੋਰ ਦਾਤਾਂ ਪਵਾ ਲੈਂਦਾ ਹੈ, ਉਸ ਦੇ ਭੰਡਾਰੇ ਹੋਰ ਭਰੇ ਜਾਂਦੇ ਹਨ, ਕਿਉਂਕਿ ਉਹ ਹਰੇਕ ਚੀਜ਼ ਦੀ ਕਦਰ ਕਰਦਾ ਹੈ ਤੇ ਕਦਰ ਕਰਨ ਵਾਲੇ ਨੂੰ ਅਸਲੀ ਅਹਿਮੀਅਤ ਦਾ ਪਤਾ ਹੁੰਦਾ ਹੈ। ਸਾਨੂੰ ਸਾਡੇ ਵਾਹਿਗੁਰੂ ਜੀ ਨੇ ਜੋ ਦਾਤਾਂ ਦਿੱਤੀਆਂ ਹਨ, ਇਹਨਾਂ ਲਈ ਵੀ ਕਈ ਲੋਕ ਤਰਸਦੇ ਹਨ। ਇਸ ਲਈ ਜੋ ਪਰਮਾਤਮਾ ਤੁਹਾਨੂੰ ਦੇ ਰਹੇ ਹਨ, ਉਸ ਦਾ ਸ਼ੁਕਰਾਨਾ ਕਰਿਆ ਕਰੋ। ਮਹਾਂਪੁਰਖਾਂ ਨੇ ਬੜਾ ਸੋਹਣਾ ਸਮਝਾਇਆ ਹੈ ਕਿ ਇੱਕ ਰੱਬ ਦਾ ਦੂਤ ਜਦੋਂ ਰੱਬ ਦੇ ਕੋਲ ਜਾ ਰਿਹਾ ਸੀ ਤਾਂ ਇੱਕ ਬਹੁਤ ਹੀ ਅਮੀਰ ਆਦਮੀ ਜਿਸ ਦੇ ਕੋਲ ਸਭ ਕੁਝ ਸੀ, ਉਹ ਮਿਲ ਗਿਆ। ਉਸ ਨੂੰ ਜਦੋਂ ਪਤਾ ਲੱਗਾ ਕਿ ਰੱਬ ਕੋਲ ਚੱਲਿਆ ਹੈ, ਉਸਨੇ ਕਿਹਾ ਕਿ ਹੁਣ ਰੱਬ ਨੂੰ ਕਹਿ ਬਸ ਕਰ ਜਾ, ਹੁਣ ਮੇਰੇ ਕੋਲ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਨਹੀਂ ਚਾਹੀਦੀ, ਮੇਰੇ ਕੋਲ ਸਭ ਕੁਝ ਹੈ। ਉਸ ਦੂਤ ਨੇ ਕਿਹਾ ਕਿ ਤੇਰਾ ਇਹ ਸੁਨੇਹਾ ਮੈਂ ਰੱਬ ਕੋਲ ਲਗਾ ਦੇਵਾਂਗਾ। ਤੇ ਦੂਸਰੇ ਪਾਸੇ ਉਸ ਨੂੰ ਇੱਕ ਭਿਖਾਰੀ ਮਿਲਿਆ ਜਿਸ ਦੇ ਤਨ ਤੇ ਪਾਟੇ ਕੱਪੜੇ ਸਨ।
ਤੇ ਉਹ ਕਹਿਣ ਲੱਗਾ ਕਿ ਰੱਬ ਨੂੰ ਜਾ ਕੇ ਕਹੀਂ ਕਿ ਹੁਣ ਤਾਂ ਮੇਰੀ ਸੁਣ ਲਵੇ, ਮੈਨੂੰ ਕੁਝ ਦੇ ਦੇਵੇ, ਸਾਰੀ ਉਮਰ ਮੇਰੀ ਐਵੇਂ ਹੀ ਲੰਘ ਗਈ, ਮੇਰੇ ਤਾਂ ਕੱਪੜੇ ਵੀ ਪਾਟੇ ਹਨ। ਤਾਂ ਜਾ ਕੇ ਜਦੋਂ ਰੱਬ ਦਾ ਦੂਤ ਰੱਬ ਨੂੰ ਮਿਲਿਆ ਤਾਂ ਰੱਬ ਨੂੰ ਕਹਿਣ ਲੱਗਾ ਕਿ ਇੱਕ ਨੇ ਕਿਹਾ ਕਿ ਮੇਰੇ ਕੋਲ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ, ਹੁਣ ਬਸ ਕਰ ਜਾ, ਤੇ ਦੂਸਰਾ ਮੰਗ ਰਿਹਾ ਹੈ। ਤਾਂ ਰੱਬ ਨੇ ਅੱਗੋਂ ਕਿਹਾ ਕਿ ਜਿਸ ਕੋਲ ਸਭ ਕੁਝ ਹੈ ਉਸ ਨੂੰ ਕਹਿ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਮੈਂ ਤੈਨੂੰ ਦਾਤਾਂ ਦੇਣੀਆਂ ਬੰਦ ਕਰ ਦਊਂਗਾ, ਤੇ ਜਿਸ ਕੋਲ ਕੁਝ ਨਹੀਂ ਹੈ ਉਸ ਨੂੰ ਕਹਿ ਕੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ। ਜਦੋਂ ਦੂਤ ਧਰਤੀ ਤੇ ਆਇਆ ਤੇ ਉਸਨੇ ਇਸ ਤਰ੍ਹਾਂ ਹੀ ਕੀਤਾ। ਉਸ ਇਨਸਾਨ ਨੂੰ ਕਿਹਾ ਕਿ ਤੇਰੇ ਲਈ ਰੱਬ ਨੇ ਕਿਹਾ ਹੈ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਦੇ। ਤਾਂ ਉਹ ਕਹਿਣ ਲੱਗਾ ਕਿ ਇਹ ਮੈਂ ਨਹੀਂ ਕਰ ਸਕਦਾ, ਮੈਂ ਤਾਂ ਉਸ ਦਾ ਸ਼ੁਕਰਗੁਜ਼ਾਰ ਹਾਂ ਕਿ ਉਸਨੇ ਮੈਨੂੰ ਇੰਨੀਆਂ ਦਾਤਾਂ ਦਿੱਤੀਆਂ ਹਨ, ਇਹ ਕੰਮ ਮੇਰੇ ਕੋਲੋਂ ਨਹੀਂ ਹੋਣਾ। ਤੇ ਜਦੋਂ ਉਸ ਭਿਖਾਰੀ ਨੂੰ ਜਾ ਕੇ ਕਿਹਾ ਕਿ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਤਾਂ ਉਹ ਅੱਗੋਂ ਕਹਿਣ ਲੱਗਾ ਕਿ ਮੈਂ ਸ਼ੁਕਰਾਨਾ ਕਰਾਂ, ਮੈਂ ਸ਼ੁਕਰਾਨਾ ਕੀ ਕਰਾਂ, ਮੈਨੂੰ ਰੱਬ ਨੇ ਦਿੱਤਾ ਹੀ ਕੀ ਹੈ ਜਿਸ ਦਾ ਮੈਂ ਸ਼ੁਕਰਾਨਾ ਕਰਾਂ। ਤਾਂ ਉਸੇ ਵਕਤ ਹਵਾ ਆਉਂਦੀ ਹੈ ਤੇ ਜੋ ਪਾਟੇ ਕੱਪੜੇ ਉਸਨੇ ਪਾਏ ਹੁੰਦੇ ਹਨ ਉਹ ਵੀ ਉਡਾ ਕੇ ਲੈ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਇਸ ਨਿੱਕੀ ਜਿਹੀ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੋ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਉਹਦੀਆਂ ਦਿੱਤੀਆਂ ਦਾਤਾਂ ਦੀ ਕਦਰ ਕਰਦਾ ਹੈ, ਉਸ ਦੀ ਝੋਲੀ ਹਮੇਸ਼ਾ ਖੁਸ਼ੀਆਂ ਦੇ ਨਾਲ, ਦਾਤਾਂ ਦੇ ਨਾਲ ਭਰੀ ਰਹਿੰਦੀ ਹੈ। ਤੇ ਜੋ ਪਰਮਾਤਮਾ ਨੇ ਸਾਡੇ ਕਰਮਾਂ ਦਾ ਸਾਨੂੰ ਰੁੱਖੀ ਮਿੱਸੀ ਦਿੱਤੀ ਹੈ, ਚਾਹੇ ਕਿਸੇ ਨਾਲੋਂ ਘੱਟ ਕਿਸੇ ਨਾਲੋਂ ਵੱਧ, ਸਾਨੂੰ ਉਸ ਦਾ ਵੀ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਸੀਂ ਜਦੋਂ ਅੱਗੋਂ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ ਕਿ ਸਾਨੂੰ ਦਿੱਤਾ ਹੀ ਕੀ ਹੈ, ਤਾਂ ਫਿਰ ਸਾਡੇ ਕੋਲ ਜੋ ਹੁੰਦਾ ਹੈ ਉਹ ਵੀ ਸਾਡਾ ਨਹੀਂ ਰਹਿੰਦਾ। ਇਸ ਲਈ ਜਦੋਂ ਵੀ ਸਵੇਰੇ ਉੱਠੋ ਤਾਂ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।